ਆਪਣੇ ਕੋਲ ਇੱਕ ਆਕ੍ਰਿਤੀ ਦਿੱਤੀ ਹੈ ਇਸ ਤਰ੍ਹਾਂ ਦੀ, ਉੱਪਰ ਤ੍ਰਿਭੁਜ, ਨੀਚੇ ਸਰਕਲ ਦਿੱਤਾ ਅੱਧਾ। ਆਹ ਤ੍ਰਿਭੁਜ ਦੀਆਂ ਦੋਨੋਂ ਭੁਜਾਵਾਂ ਦੋ ਸੈਂਟੀਮੀਟਰ ਅਤੇ ਆਹ ਵੀ ਦੋ ਸੈਂਟੀਮੀਟਰ ਤੇ ਇਹਦਾ ਸਿਖਰ ਲੰਬ ਹੈਗਾ ਤਿੰਨ ਸੈਂਟੀਮੀਟਰ। ਆਹ ਅਰਧ ਵਿਆਸ ਦਿੱਤਾ ਆਪਾਂ ਨੂੰ ਦੋ ਪੁਆਇੰਟ ਅੱਠ ਸੈਂਟੀਮੀਟਰ, ਮਤਲਬ ਆਧਾਰ ਤ੍ਰਿਭੁਜ ਦਾ ਹੈਗਾ ਦੋ ਪੁਆਇੰਟ ਅੱਠ ਤੇ ਸਰਕਲ ਦਾ ਵਿਆਸ ਹੈਗਾ ਦੋ ਪੁਆਇੰਟ ਸੇਮ ਹੈਗਾ ਸੈਂਟੀਮੀਟਰ, ਠੀਕ ਹੈ, ਦੋ ਪੁਆਇੰਟ ਅੱਠ ਸੈਂਟੀਮੀਟਰ, ਠੀਕ ਹੈ। ਪਹਿਲਾਂ ਆਪਾਂ ਨੇ ਇਹਦਾ ਖੇਤਰਫਲ ਪਤਾ ਕਰਨਾ ਹੈ ਆਕ੍ਰਿਤੀ ਦਾ। ਇਹਦਾ ਖੇਤਰਫਲ ਹੋਊਗਾ ਤ੍ਰਿਭੁਜ ਦਾ ਖੇਤਰਫਲ ਪਲੱਸ ਅਰਧ ਚੱਕਰ ਦਾ ਖੇਤਰਫਲ ਦਾ ਖੇਤਰਫਲ, ਠੀਕ ਹੈ। ਇਹ ਇਹਦਾ ਖੇਤਰਫਲ ਇਸ ਦੇ ਬਰਾਬਰ ਹੋਊਗਾ, ਖੇਤਰਫਲ is equal to ਇਸ ਦੇ ਬਰਾਬਰ ਹੋਊਗਾ, ਠੀਕ ਆ। ਖੇ ਹੁਣ ਆਪਾਂ ਨੇ ਪਹਿਲਾਂ ਤ੍ਰਿਭੁਜ ਦਾ ਖੇਤਰਫਲ ਕੱਢ ਲੈਣਾ। ਖੇਤਰਫਲ is equal to, ਤੇ ਪਹਿਲਾਂ ਤ੍ਰਿਭੁਜ ਦਾ ਖੇਤਰਫਲ ਇਹਦਾ ਕਿੰਨਾ ਹੁੰਦਾ? ਇੱਕ ਬਟਾ ਦੋ ਗੁਣਾ ਆਧਾਰ ਗੁਣਾ ਲੰਬ, ਠੀਕ ਹੈ, ਸਿਖਰ ਲੰਬ ਮਤਲਬ, ਪਲੱਸ ਅਰਧ ਚੱਕਰ ਇੱਕ ਬਟਾ ਦੋ ਗੁਣਾ ਪਾਈ ਆਰ ਦੀ ਸਕੁਏਅਰ। ਹੁਣ ਆਪਾਂ ਪਹਿਲਾਂ ਆਰ ਪਤਾ ਕਰ ਲੈਂਦੇ ਹਾਂ। ਇਹਦੇ ਵਿੱਚ ਆਰ ਕਿੰਨੀ ਆ? ਅਰਧ ਵਿਆਸ ਕਿੰਨਾ ਹੈ? ਦੋ ਪੁਆਇੰਟ ਅੱਠ। ਅਰਧ ਅਰਧ ਵਿਆਸ ਕਿੰਨਾ ਹੋ ਗਿਆ? ਦੋ ਨਾਲ ਡਿਵਾਈਡ ਕੀਤਾ, ਇੱਕ ਪੁਆਇੰਟ ਚਾਰ ਸੈਂਟੀਮੀਟਰ ਆ ਗਿਆ ਅਰਧ ਵਿਆਸ, ਠੀਕ ਹੈ। ਹੁਣ ਆਪਾਂ ਇਹ ਖੇਤਰਫਲ ਦੇ ਵਿੱਚ ਭਰ ਦੇਣਾ। ਖੇਤਰਫਲ is equal to ਆਧਾਰ ਹੈਗਾ ਵਾ ਇਹਦਾ, ਤ੍ਰਿਭੁਜ ਦਾ ਆਧਾਰ ਕਿੰਨਾ ਵਾ? ਦੋ ਪੁਆਇੰਟ ਅੱਠ ਸੈਂਟੀਮੀਟਰ, ਠੀਕ ਹੈ, ਤੇ ਲੰਬ ਕਿੰਨਾ ਵਾ? ਤਿੰਨ, ਠੀਕ ਹੈ, ਪਲੱਸ ਇੱਕ ਬਟਾ ਦੋ ਪਾਈ, ਪਾਈ ਦੀ ਵੈਲਿਊ ਬਾਈ ਬਟਾ ਸੱਤ ਗੁਣਾ ਆਰ ਇੱਕ ਪੁਆਇੰਟ ਚਾਰ ਗੁਣਾ ਇੱਕ ਪੁਆਇੰਟ ਚਾਰ, ਦੋ ਵਾਰ ਹੋ ਗਿਆ ਇੱਥੇ। ਪਾਈ ਆਰ ਦੀ ਆਰ ਦੀ ਸਕੁਏਅਰ ਸੀਗਾ, ਇਹ ਦੋ ਵਾਰ ਆਰ ਨਾਲ ਗੁਣਾ ਹੋ ਜਾਂਦੀ ਹੈ, ਠੀਕ ਹੈ। ਇੱਥੇ ਵੀ ਇੱਕ ਇੱਕ ਪੁਆਇੰਟ ਚਾਰ, ਇੱਥੇ ਵੀ ਇੱਕ ਪੁਆਇੰਟ ਚਾਰ, ਠੀਕ ਹੈ। ਹੁਣ ਆਪਾਂ ਨੇ ਇਹਨੂੰ ਅੱਗੇ ਕਰ ਲੈਣਾ। ਇੱਕ ਦੋ, ਆਪਾਂ ਇੱਥੇ ਦੋ ਨੂੰ ਕੱਟ, ਦੋ ਨੂੰ ਅਠਾਈ ਨਾਲ ਕੱਟ ਦਿੱਤਾ, ਇੱਕ ਪੁਆਇੰਟ ਦੋ ਪੁਆਇੰਟ ਅੱਠ ਨਾਲ ਕੱਟ ਦਿੱਤਾ, ਇਹ ਆ ਗਿਆ ਇੱਕ ਪੁਆਇੰਟ ਚਾਰ। ਜਿਹੜਾ ਇੱਕ ਪੁਆਇੰਟ ਚਾਰ ਨੂੰ ਤਿੰਨ ਨਾਲ ਗੁਣਾ ਕੀਤੀ, ਚੌਦਾਂ ਤੀਆ ਬਿਆਲੀ, ਬਿਆਲੀ ਚਾਰ ਪੁਆਇੰਟ ਦੋ ਇਹਦਾ ਆ ਗਿਆ ਤ੍ਰਿਭੁਜ ਦਾ ਖੇਤਰਫਲ, ਠੀਕ ਹੈ। ਹੁਣ ਇੱਕ ਬਟਾ ਦੋ ਨੂੰ ਬਾਈ ਨਾਲ, ਬਾਈ ਨੂੰ ਇਹਦੇ ਨਾਲ ਗੁਣਾ ਡਿਵਾਈਡ ਕੀਤਾ, ਗਿਆਰਾਂ ਇੱਥੇ ਆ ਗਿਆ। ਇਹਦੇ ਵਿੱਚ ਸੱਤ ਨੂੰ ਚੌਦਾਂ ਨਾਲ ਕੀਤਾ ਸੀ ਤਾਂ ਇਹ ਜ਼ੀਰੋ ਪੁਆਇੰਟ ਦੋ ਆ ਗਿਆ, ਠੀਕ ਆ। ਗੁਣਾ ਕਰਕੇ ਸਾਰਾ ਆ ਗਿਆ ਤਿੰਨ ਪੁਆਇੰਟ ਜ਼ੀਰੋ ਅੱਠ। ਇਹਦਾ ਆਨਸਰ ਆ ਗਿਆ ਸੱਤ ਪੁਆਇੰਟ ਅਠਾਈ ਸੈਂਟੀਮੀਟਰ ਦੀ ਸਕੁਅਰ। ਇਹਦਾ ਜੋੜ ਕਰਕੇ ਆਨਸਰ ਆ ਗਿਆ, ਠੀਕ ਹੈ। ਹੁਣ ਨੈਕਸਟ ਹੈ ਪਰਿਮਾਪ ਪਤਾ ਕਰਨਾ ਇਹਦਾ। ਪਰਿਮਾਪ is equal to, ਹੁਣ ਆਪਾਂ ਨੇ ਇੱਥੇ ਦੇਖਣਾ ਹੈਗਾ, ਇਹਦੇ ਵਿੱਚ ਆਪਾਂ ਨੂੰ ਪਰਿਮਾਪ ਆਪਾਂ ਬਾਹਰਲੀਆਂ ਸਾਈਡ ਸਾਈਡਸ ਦਾ ਲੈਂਦੇ ਹੁੰਦੇ ਹਾਂ, ਬਾਹਰਲਾ ਘੇਰਾ ਲੈਂਦੇ ਹੁੰਦੇ ਹਾਂ ਸਾਰਾ। ਹੁਣ ਇਹਦੇ ਵਿੱਚ ਆਹ ਨਹੀਂ ਕਾਊਂਟਿੰਗ ਹੋਣੀ ਹੈਗੀ ਦੋ ਪੁਆਇੰਟ ਅੱਠ ਅਤੇ ਉੱਪਰ ਸਿਖਰ ਲੰਬ ਵੀ ਕਾਊਂਟ ਨਹੀਂ ਹੋਣਾ, ਠੀਕ ਹੈ। ਆਪਾਂ ਨੇ ਪਹਿਲਾਂ ਆਹ ਦੋ ਆਹ ਦੋ ਸੈਂਟੀਮੀਟਰ, ਦੋ ਸੈਂਟੀਮੀਟਰ ਪਲੱਸ ਚਾਪ ਦਾ ਪਰਿਮਾਪ, ਠੀਕ ਹੈ। ਇਹ ਕਿੰਨਾ ਆ ਗਿਆ? ਦੋ ਸੈਂਟੀਮੀਟਰ ਪਲੱਸ ਦੋ ਸੈਂਟੀਮੀਟਰ ਪਲੱਸ ਚਾਪ ਦਾ ਪਰਿਮਾਪ ਮਾਪ, ਇਹ ਆ ਗਿਆ ਚਾਰ ਸੈਂਟੀਮੀਟਰ ਜੋੜ ਕਰਕੇ, ਠੀਕ ਹੈ। ਪਲੱਸ ਚਾਪ ਕਿੰਨੀ ਹੋ ਗਈ? ਪਾਈ ਆਰ, ਅਤੇ ਆਰ ਕਿੰਨਾ ਹੈਗਾ ਆਪਣੇ ਕੋਲ? ਇੱਕ ਇੱਕ ਪੁਆਇੰਟ ਚਾਰ, ਠੀਕ ਹੈ। ਅਤੇ ਚਾਰ ਪਲੱਸ ਬਾਈ ਬਟਾ ਸੱਤ ਗੁਣਾ ਆਰ ਕਿੰਨਾ ਹੈਗਾ? ਇੱਕ ਪੁਆਇੰਟ ਚਾਰ। ਸੱਤ ਨੂੰ ਇੱਕ ਪੁਆਇੰਟ ਚਾਰ ਨੂੰ ਸੱਤ ਨਾਲ ਡਿਵਾਈਡ ਕੀਤਾ, ਜ਼ੀਰੋ ਪੁਆਇੰਟ ਦੋ ਆ ਗਿਆ, ਠੀਕ ਹੈ। ਇਹ ਆ ਗਿਆ ਚਾਰ ਪਲੱਸ ਆਹ ਬਾਈ ਨੂੰ ਦੋ ਨਾਲ ਗੁਣਾ ਕੀਤੀ, ਚੁਤਾਲੀ, ਚਾਰ ਪੁਆਇੰਟ ਚਾਰ ਆ ਗਿਆ, ਠੀਕ ਹੈ। ਇਹ ਆ ਗਿਆ ਅੱਠ ਪੁਆਇੰਟ ਚਾਰ ਸੈਂਟੀਮੀਟਰ ਆਨਸਰ, ਠੀਕ ਹੈ।